ਕਿਸਾਨ ਆਗੂ ਸਰਬੰਸ ਸਿੰਘ ਪੰਦੇਰ ਸ਼ੰਭੂ ਮੋਰਚੇ ਤੋਂ ਲਾਈਵ ਹੁੰਦੇ ਨੇ ਅਤੇ ਕਿਸਾਨਾਂ ਦੀਆਂ ਮੰਗਾਂ ਬਾਰੇ ਗੱਲ ਕਰਦੇ ਨੇ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਸਰਕਾਰਾਂ ਸਾਡੀ ਗੱਲ ਨਹੀਂ ਮੰਨ ਲੈਂਦੀਆਂ ਉਦੋਂ ਤੱਕ ਸੰਘਰਸ਼ ਜਾਰੀ ਰਹੇਗਾ ਅਤੇ ਹੁਣ ਸਰਕਾਰ ਨੇ ਪੈਟਰੋਲ ਡੀਜ਼ਲ ਦੇ ਤੇ ਬਿਜਲੀ ਦੀਆਂ ਦਰਾਂ ਵਿੱਚ ਵਾਧਾ ਕੀਤਾ ਪੈਟਰੋਲ ਦੀਆਂ ਦਰਾਂ ਵਿੱਚ ਵਾਧਾ ਕੀਤਾ ਜੋ ਕਿ ਸਾਡੇ ਕਿਸਾਨਾਂ ਦੀ ਆਰਥਿਕ ਤੰਗੀ ਕਰੇਗਾ ਆਰਥਿਕ ਜਿਹੜਾ ਬੋਝ ਸਾਡੇ ਤੇ ਪਵੇਗਾ ਡੀਜ਼ਲ ਦੇ ਰੇਟ ਵਧੇ ਨੇ ਅੱਗੇ ਫਸਲ ਆਉਣ ਵਾਲੀ ਆ ਸਾਡੇ ਤੇ ਆਰਥਿਕ ਬੋਝ ਪੈਣਾ ਤੇ ਕਿਸਾਨ ਆਰਥਿਕਤਾ ਨਾਲ ਪਹਿਲਾਂ ਹੀ ਜੁੜ ਰਿਹਾ ਹੈ ਉਹਨਾਂ ਨੇ ਕਿਹਾ ਕਿ ਰਾਜਸਥਾਨ ਦੇ ਵਿੱਚ ਵੀ ਕੱਲ ਨੂੰ ਸਾਡੇ ਕਿਸਾਨ ਜਾ ਰਹੇ ਨੇ ਤੇ ਸਾਡਾ ਅਸੀਂ ਉੱਥੇ ਵੀ ਆਪਣਾ ਜਿਹੜੇ ਮੋਰਚੇ ਨੇ ਲਾ ਰਹੇ ਹਾਂ ਤੇ ਉੱਥੇ ਸੰਘਰਸ਼ ਨੂੰ ਹੋਰ ਤੇਜ਼ ਕਰਕੇ ਕਿਸਾਨਾਂ ਦੇ ਜਿਹੜਾ ਮੋਰਚਾ ਉਹ ਹੋਰ ਮਜ਼ਬੂਤ ਕਰਾਂਗੇ ਤੇ ਉੱਥੇ ਵੀ ਅਸੀਂ ਆਪਣਾ ਪੂਰਾ ਜ਼ੋਰ ਲਾ ਰਹੇ ਹਾਂ ਤੇ ਕਿਸਾਨੀ ਨੂੰ ਬਚਾਉਣ ਲਈ ਅਸੀਂ ਹਰ ਯਤਨ ਕਰਾਂਗੇ ਉਹਨਾਂ ਨੇ ਹੋਰ ਕੀ ਕੀ ਕਿਹਾ ਉਹ ਤੁਹਾਨੂੰ ਸੁਣਾਉਂਦੇ ਆਂ ਮੈਂ ਸਰਵਣ ਸਿੰਘ ਪੰਦੇਰ ਸ਼ੰਭੂ ਮੋਰਚੇ ਤੋਂ ਬੋਲਦਾ ਜੀ ਮੋਰਚਿਆਂ ਵੱਲੋਂ ਕੱਲ ਗੁਲਾਬੀ ਸ਼ਹਿਰ Rajasthan ਦੀ ਰਾਜਧਾਨੀ Jaipur ਦੇ ਵਿੱਚ ਵੱਡੀ ਕਨਵੈਨਸ਼ਨ ਕਿਸਾਨਾਂ ਮਜ਼ਦੂਰਾਂ ਦੀ ਹੋ ਰਹੀ ਆ ਉਹ Rajasthan ਦੇ ਵਿੱਚ ਲਹਿਰ ਨੂੰ ਹੋਰ ਮਜ਼ਬੂਤ ਕਰਨਾ ਤਕੜਾ ਕਰਨਾ ਆਉਣ ਵਾਲੇ ਸਮੇਂ ਦੇ ਵਿੱਚ ਮੋਰਚੇ ਦੇ ਵਿੱਚ ਵੱਡੇ ਪੱਧਰ ਤੇ ਜਥੇ ਜੜੇ ਆ ਉੱਥੋਂ ਪਹੁੰਚਣਗੇ ਇਹਦੇ ਨਾਲ ਦੀ ਨਾਲ ਜਿਹੜਾ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਪੈਟਰੋਲ ਤੇ ਡੀਜ਼ਲ ਦੇ ਵਿੱਚ ਵੈਟ ਵਧਾਉਣ ਦਾ ਉਹ ਨਾਲ ਕਿਸਾਨਾਂ ਤੇ ਪੰਜਾਬੰਦਰ ਬਹੁਤ ਬੜਾ ਪ੍ਰਭਾਵ ਪੈਣਾ ਕਿਸਾਨ ਕਰਜ਼ੇ ਕਰਕੇ ਪਹਿਲੋ ਹੀ ਖੁਦਕੁਸ਼ੀਆਂ ਕਰ ਰਹੇ ਹੈਗੇ ਨੇ ਔਰ ਇਹ ਵਾਅਦਾ ਵਾਪਸ ਲੈਣਾ ਚਾਹੀਦਾ ਬਿਜਲੀ ਦੇ ਜਿਹੜੇ 7 ਕਿਲੋਵਾਟ ਤੱਕ 3 ਰੁਪਏ ਤੱਕ ਦੇ ਪੈਸੇ ਲੱਗਦੇ ਸੀ ਉਹ ਵੀ ਵਾਪਸ ਲੈ ਲੈਗੇ ਇਹ ਜਦੋਂ ਬਿੱਲ ਲੱਗਣਗੇ ਇਹ ਤੁਹਾਨੂੰ ਵੱਧ ਨਜ਼ਰ ਆਊਗਾ ਜਿਹੜਾ ਬੋਝ ਕੁੱਲ ਮਿਲਾ ਕੇ ਆਮ ਪੰਜਾਬ ਦੀ ਜਨਤਾ ਤੇ ਪਾਇਆ ਗਿਆ ਵਾ ਇਹਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਹੋਰ ਆਰਥਿਕ ਬੋਝ ਲੱਗਿਆ ਜਾਊਗਾ ਤੇ ਮਹਿੰਗਾਈ ਦੀ ਮਾਰ ਹੋਰ ਵਧੂਗੀ ਇਹਦੇ ਨਾਲ ਦੀ ਨਾਲ ਮੋਰਚੇ ਨੂੰ ਮਜ਼ਬੂਤ ਕਰਨ ਲਈ ਗਰਦਾਸਪੁਰ ਦਾ 10 ਸਤੰਬਰ ਨੂੰ ਵੱਡਾ ਜਥਾ ਜਿਹੜਾ ਸ਼ੰਭੂ ਮੋਰਚੇ ਤੇ ਪਹੁੰਚ ਰਿਹਾ ਹੈਗਾ ਔਰ ਲਗਾਤਾਰ ਜਥੇ ਪਹੁੰਚਦੇ ਰਹਿਣਗੇ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਐਮਐਸਪੀ ਲੀਗਲ ਗਰੰਟੀ ਕਾਨੂੰ ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਔਰ ਨਰੇਗਾ 200 ਦਿਨ ਚੰਗੇ ਰੇਟ ਔਰ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਕਰਨ ਦੀਆਂ ਮੰਗਾ ਹੋਰ ਮੰਗਾਂ ਜਿਹੜੀਆਂ 12 ਮੰਗਾ ਮੋਰਚਿਆਂ ਦੀਆਂ ਮੰਨਵਾਉਣ ਤੱਕ ਮੋਰਚਾ ਜਾਰੀ ਰੱਖਾਂਗੇ ਅੱਜ ਮੋਰਚੇ ਨੂੰ 208 ਦਿਨ ਪੂਰੇ ਹੋਏ ਆਰ ਮੋਰਚਾ ਲਗਾਤਾਰ ਜਾਰੀ ਰਹੂਗਾ ਮੈਂ ਸਰਵੰਤ ਸਿੰਘ ਪੰਦੇਰ ਸ਼ੰਭੂ ਮੋਰਚੇ ਤੋਂ ਬੋਲਦਾ ਜੀ ਮੋਰਚਿਆਂ ਵੱਲੋਂ ਕੱਲ ਗੁਲਾਬੀ ਸ਼ਹਿਰ Rajasthan ਦੀ ਰਾਜਧਾਨੀ Jaipur ਦੇ ਵਿੱਚ ਵੱਡੀ ਕਨਵੈਨਸ਼ਨ ਕਿਸਾਨਾਂ ਮਜ਼ਦੂਰਾਂ ਦੀ ਹੋ ਰਹੀ ਆ ਉਹ ਰਾਜਸਥਾਨ ਦੇ ਵਿੱਚ ਲਹਿਰ ਨੂੰ ਹੋਰ ਮਜ਼ਬੂਤ ਕਰਨਾ ਤਕੜਾ ਕਰਨਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਮੋਰਚੇ ਦੇ ਵਿੱਚ ਵੱਡੇ ਪੱਧਰ ਤੇ ਜਥੇ ਜੜੇ ਆ ਉੱਥੋਂ ਪਹੁੰਚਣਗੇ ਇਹਦੇ ਨਾਲ ਦੀ ਨਾਲ ਜਿਹੜਾ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਪੈਟਰੋਲ ਤੇ ਡੀਜ਼ਲ ਦੇ ਵਿੱਚ ਵੈਟ ਵਧਾਉਣ ਦਾ ਉਹ ਨਾਲ ਕਿਸਾਨਾਂ ਤੇ ਪੰਜਾਬ ਮੰਦਰ ਬਹੁਤ ਬੜਾ ਪ੍ਰਭਾਵ ਪੈਣਾ ਕਿਸਾਨ ਕਰਜ਼ੇ ਕਰਕੇ ਪਹਿਲੋਂ ਹੀ ਖੁਦਕੁਸ਼ੀਆਂ ਕਰ ਰਹੇ ਹੈਗੇ ਨੇ ਔਰ ਇਹ ਵਾਅਦਾ ਵਾਪਸ ਲੈਣਾ ਚਾਹੀਦਾ ਬਿਜਲੀ ਦੇ ਜਿਹੜੇ 7 ਕਿਲੋਵਾਟ ਤੱਕ 3 ਰੁਪਏ ਤੱਕ ਦੇ ਪੈਸੇ ਲੱਗਦੇ ਸੀ ਉਹ ਵੀ ਵਾਪਸ ਲੈ ਲੈ ਗਏ ਇਹ ਜਦੋਂ ਬਿੱਲ ਲੱਗਣਗੇ ਇਹ ਤੁਹਾਨੂੰ ਵੱਧ ਨਜ਼ਰ ਆਊਗਾ ਜਿਹੜਾ ਬੋਝ ਕੁੱਲ ਮਿਲਾ ਕੇ ਆਮ ਪੰਜਾਬ ਦੀ ਜਨਤਾ ਤੇ ਪਾਇਆ ਗਿਆ ਵਾ ਇਹਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਹੋਰ ਆਰਥਿਕ ਬੋਝ ਲੱਗਿਆ ਜਾਊਗਾ ਤੇ ਮਹਿੰਗਾਈ ਦੀ ਮਾਰ ਹੋਰ ਵਧੂਗੀ ਇਹਦੇ ਨਾਲ ਦੀ ਨਾਲ ਮੋਰਚੇ ਨੂੰ ਮਜ਼ਬੂਤ ਕਰਨ ਲਈ ਗਰਦਾਸਪੁਰ ਦਾ 10 ਸਤੰਬਰ ਨੂੰ ਵੱਡਾ ਜਥਾ ਜਿਹੜਾ ਸ਼ੰਭੂ ਮੋਰਚੇ ਤੇ ਪਹੁੰਚ ਰਿਹਾ ਹੈਗਾ ਔਰ ਲਗਾਤਾਰ ਜਥੇ ਪਹੁੰਚਦੇ ਰਹਿਣਗੇ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਐ ਐਮਐਸਪੀ ਲੀਗਲ ਗਰੰਟੀ ਕਾਨੂੰ ਕਿਸਾਨਾਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਔਰ ਨਰੇਗਾ 200 ਦਿਨ ਚੰਗੇ ਰੇਟ ਔਰ ਆਦੀਵਾਸੀਆਂ ਦੀ ਸਬਧਾਨ ਦੀ ਪੰਜਵੀਂ ਸੂਚੀ ਲਾਗੂ ਕਰਨ ਦੀਆਂ ਮੰਗਾਂ ਹੋਰ ਮੰਗਾਂ ਦੀਆਂ 12 ਮੰਗਾਂ ਮੋਰਚਿਆਂ ਦੀਆਂ ਮੰਨਵਾਉਣ ਤੱਕ ਮੋਰਚਾ ਜਾਰੀ ਰੱਖਾਂਗੇ ਅੱਜ ਮੋਰਚੇ ਨੂੰ 208 ਦਿਨ ਪੂਰੇ ਹੋਏ ਆਰ ਮੋਰਚਾ ਲਗਾਤਾਰ ਜਾਰੀ ਰਹੂਗਾ